ਸਬਕ ਕਿਦਰ ਜਿੰਨੀ ਜੋ ਪੀਸ ਤੇ ਅਗਿਲ ਦਾ ਦੇਣਾ ਤਿਆਰੀਆਂ ਸਾਡੀਆਂ ਮੁਕੰਮਲ ਹੋਈਆਂ ਹੈਗੀਆਂ ਤਾਂ ਇਹਦੇ ਵਿੱਚ ਕਰੀਬਨ ਜਿਹੜਾ ਪੁਲਿਸ ਡਿਸਟ੍ਰਿਕਟ ਬਟਾਲਾ ਹੈ 1500 ਪਲਸ ਫੋਰਸ ਅਸੀਂ ਡਿਪਲੋਏ ਕਰ ਰਹੇ ਨੇ ਸਾਡੇ ਕੋਲ 98 ਲੋਕੇਸ਼ਨਸ ਹੈਗੀਆਂ ਐਂਕ੍ਰੀਬਨ 123 ਜਿਹੜੇ ਬੂਥਸ ਹੈਗੇ ਨੇ ਤਾਂ ਉਹਦੇ ਵਿੱਚ ਸਾਡੇ ਕੋਲ ਚਾਰ ਕੰਪਨੀਆਂ ਹੈਗੀਆਂ ਜਿਹੜੀ ਬਾਹਰੋਂ ਆਈਆਂ ਹੈ ਉਹਨਾਂ ਚੋਂ ਦੋ ਬੀਐਸਬੀ ਦੀ ਕੰਪਨੀਆਂਸ ਹੈ ਦੋ ਐਸਏਪੀ ਦੀ ਕੰਪਨੀਆਂਸ ਹੈ ਤਾਂ ਉਹਨਾਂ ਨੂੰ ਵੀ ਅਸੀਂ ਟਰੈਕਟਿਬਲੀ ਡਿਪਲੋਏ ਕੀਤਾ ਹੈਗਾ اسپੈਸ਼ਲੀ ਜਿਹੜਾ ਵਲਨਰੇਬਲ ਕ੍ਰਿਟੀਕਲ ਏਰੀਆਸ ਹੈਗੇ ਨੇ ਉੱਥੇ ਅਸੀਂ ਪੈਰਾਮਿਲਟਰੀ ਦੀ ਡਿਪਲੋਇਮੈਂਟ ਕੀਤੀ ਹੈ ਨਾਲ ਦੇ ਨਾਲ ਹੁਣ ਵੀ ਅਸੀਂ ਜਿਹੜੇ ਸੈਂਸਿਟਿਵ ਏਰੀਆਸ ਹੈਗੇ ਨੇ ਉੱਥੇ ਫਲੈਗ ਮਾਰਕਰਸ ਔਰ ਏਰੀਆ ਡੋਮਿਨੈਂਸ ਐਕਸਰਸਾਈਜ਼ ਸਾਡੀ ਚੱਲਦੀ ਆ ਰਹੀ ਹੈ ਸਰ ਕੋਈ ਰਾਤ ਨੂੰ ਕੋਈ दारू ਕੋਈ ਵਰਤਦਾ ਵਾ ਸ਼ਰਾਬ ਵਰਤਦਾ ਉਹ ਤੇ ਕੀ ਐਕਸ਼ਨ ਲਾਉਂਦੇ ਨਹੀਂ ਅਸੀਂ ਕੰਸਟੈਂਸੀ ਦੇ ਵਿੱਚ ਸ਼ੁਰੂ ਤੋਂ ਹੀ ਪਿਛਲੇ 2 ਹਫਤਿਆਂ ਤੋਂ ਸਾਡੇ ਨਾਕੇ ਲੱਗੇ ਹੈ ਤਾਂ ਫਿਲਹਾਲ ਇਹੋ ਜਿਹੀ ਕੋਈ ਗੱਲ ਨਹੀਂ ਆਈ ਹੈ ਬਟ ਵੀ ਆਰ ਕੀਪਿੰਗ ਅ ਸਟਰੋਂਗ ਵਿਜੀਲ ਤਾਂ ਇਸ ਤਰ੍ਹਾਂ ਦੀ ਕੋਈ ਚੀਜ਼ ਅਸੀਂ ਅਲਾਉ ਨਹੀਂ ਕਰਾਂਗੇ ਐਂਡ ਸਾਡੀ ਟੀਮਸ ਲੱਗੀਆਂ ਹੈ ਕਿ ਸਾਡੀ ਪੈਟਰੋਲਿੰਗ ਪਾਰਟੀਆਂ ਐਕਟਿਵਲੀ ਕੰਮ ਕਰ ਰਹੀਆਂ ਐ ਏਰੀਆ ਦੇ ਵਿੱਚ ਦੇਖ ਲਓ ਜਿਮਨੀ ਤੋਂ ਹੋ ਜਾ ਰਹੀ ਆ ਇਸ ਪਾਸੇ ਡੇਰਾ ਉਹਦੇ ਕਿੰਨੇ ਲੋਕ ਪੜਿਚੇਤ ਜੀ ਇਹ ਜੋ ਜਿਮਨੀ ਤੋਂ ਡੇਰਾ ਬਾਬਾ ਨਾਨਕ ਦੇ ਵਿੱਚ ਹੋਣਾ ਉਹਦੇ ਵਿੱਚ ਕਲਾ ਨੌਰ ਤੇ ਗੁੰਮਨ ਕਲਾ ਦੇ ਦੋ ਪੁਲਿਸ ਸਟੇਸ਼ਨ ਦਾ ਏਰੀਆ ਪੈਂਦਾ ਹੈ ਤੇ ਡੇਰਾ ਬਾਬਾ ਨਾਨਕ ਦਾ ਏਰੀਆ ਹੁੰਦਾ ਹੈ ਅੰਦਰ ਅਸੀਂ ਇੱਥੇ ਸਾਰੀ ਹੀ ਕਨਸਟਿਟਿਊਐਂਸੀ ਦੇ ਵਿੱਚ ਜਿੰਨੇ ਵੀ ਪੁਲਿਸ ਸਟੇਸ਼ਨ ਜਿੰਨੇ ਵੀ ਪਿੰਡ ਹੈਗੇ ਉੱਥੇ ਆਪਣੀ ਪੈਟਰੋਲੀਅਮ ਪਾਰਟੀਆਂ ਲਾਈ ਆ ਹਰ ਆਲਮੋਸਟ 3 ਪਿੰਡਾਂ ਤੇ ਇੱਕ ਪੈਟਰੋਲੀਅਮ ਪਾਰਟੀ ਹੈਗੀ ਐਸ ਐਚ ਓ ਜਿਹੜੇ ਵੀ ਆ ਪੂਰੇ ਡਿਸਟ੍ਰਿਕਟ ਦੇ ਉਹਨਾਂ ਨੂੰ ਡਿਊਟੀ ਤੇ ਲਾ ਗਿਆ ਬਾਹਰੋਂ ਜਿਹੜੀ ਫੋਰਸਮੈਂਟ ਦੇ ਉਹਨੂੰ ਵੀ ਡਿਪਲੋਏ ਕੀਤਾ ਗਿਆ ਤਾਂ ਕਿੰਨੀ ਇਹ ਬੜੀ ਲੱਗਦੀ ਹੈ ਟੋਟਲ ਜਿਹੜੀ ਗੁਰਦਾਸਪੁਰ ਦੇ ਵਿੱਚ ਦੋ ਕੰਪਨੀ ਬੀ ਐਸ ਐਫ ਦੀ ਹੈਗੀ ਤੇ ਇੱਕ ਐਸ ਐਪੀ ਦੀ ਕੰਪਨੀ ਹੈ ਇਸ 16 ਡੇਰਾਬਾਬਾ ਨਾਨਕ ਡਿਵੀਜ਼ਨ ਦੇ ਸਿਮਿਲਰਲੀ ਪਲੇਸ छह कंपनियां अराउंड टोटल है जो अपने सेफ्टी बूथ के लिए अपने बना कर लेते हैं दिन दे रहे हैं गुरदासपुर से अगर हम गल करिए तो उससे टोटल 28 है जो क्रिटिकल सेंसिटिव है बाकी भी ऐसी जेड़े नॉर्म्स है कि उस तो अलावा एक्स्ट्रा फोर्स को भी लगे कोई चार्ज भी करी भी दी जा रही है अभी लगातार चेकिंग चल रही है वो जिथे जिथे रिकवरी हो रही है उत्थे बंदी कानूनी कार्रवाई की जा